S.H.O ਸਾਹਿਬਮੀਤ ਸਿੰਘ ਅਪਰਾ ਚੌਕੀ ਇੰਚਾਰਜ ਨੇ ਰਾਜੂ ਕੁਲਚੇ ਵਾਲੇ ਨੂੰ ਚਾਈਨਾ ਡੋਰ ਦੇ 11 ਗੱਟੂਆਂ ਸਮੇਤ ਕੀਤਾ ਗਿਰਫ਼ਤਾਰ। ਐਸਐਸਪੀ ਜਲੰਧਰ ਦਿਹਾਤੀ ਹਰਕਮਲਪ੍ਰੀਤ ਸਿੰਘ ਖੱਖ, ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਜੀ ਦੀ ਨਿਗਰਾਨੀ ਹੇਠ S.H.O ਸਾਹਿਬਮੀਤ ਅਪਰਾ ਪੁਲਿਸ ਸਟੇਸ਼ਨ ਵੱਲੋਂ ਰਾਮੂ ਕੁਲਚੇ ਵਾਲਾ 11 ਗੱਟੂ ਚਾਈਨਾ ਡੋਰ ਨਾਲ ਅਪਰਾ ਪੁਲਿਸ ਨੇ ਫੜਿਆ ਰੰਗੇ ਹੱਥੀਂ। ਪ੍ਰੈਸ ਨਾਲ ਗੱਲਬਾਤ ਕਰਦਿਆਂ S.H.O ਸਾਹਿਬਮੀਤ ਅਪਰਾ ਨੇ ਦੱਸਿਆ ਕਿ ਕੁਲਚੇ ਵੇਚਣ ਦੀ ਆੜ ਵਿੱਚ ਵੇਚਦਾ ਸੀ ਚਾਈਨਾ ਡੋਰ ਤੇ ਉਹਨਾਂ ਘੱਟ ਉਮਰ ਦੇ ਬੱਚਿਆਂ ਦੇ ਮਾਪਿਆਂ ਨੂੰ ਵੀ ਅਪੀਲ ਕੀਤੀ ਕਿ ਆਪਣੇ ਬੱਚਿਆਂ ਨੂੰ ਵਹੀਕਲ ਨਾ ਦਿਓ। ਦੋ ਸਵਾਰੀ ਵਹੀਕਲ ਤਿੰਨ ਸਵਾਰੀ ਨਾ ਬੈਠਣ ਤੇ ਆਪਣੇ ਹੈਲਮਟ ਲੈ ਕੇ ਰੱਖਣ, ਗੱਡੀਆਂ ਵਾਲੇ ਆਪਣੀ ਸੀਟ ਬੈਲਟ ਲਗਾ ਕੇ ਰੱਖਣ। ਜੋ ਬੁਲਟ ਮੋਟਰਸਾਈਕਲ ਪਟਾਕੇ ਲਗਾ ਕੇ ਘੁੰਮਦੇ ਹਨ, ਉਹ ਬਾਜ਼ ਆ ਜਾਓ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ ਤੇ ਨਾ ਹੀ ਕਿਸੇ ਦੀ ਕੋਈ ਸਿਫਾਰਸ਼ ਚੱਲੇਗੀ। ਪੱਤਰਕਾਰ ਡਾਕਟਰ ਰਾਣਾ ਦੇ ਨਾਲ ਸੁਰਿੰਦਰ ਕੁਮਾਰ ਅਤੇ ਜਗਜੀਤ ਸਿੰਘ ਪੱਟੀ ਦੀ ਖਾਸ ਰਿਪੋਰਟ।
ਜੋ ਇੱਕ ਚਾਈਨਾ ਡੋਰ ਦਾ ਮਸਲਾ ਸਾਹਮਣੇ ਆਇਆ, ਵਿਅਕਤੀ ਕਾਬੂ ਕੀਤਾ, ਉਹਦੇ ਬਾਰੇ ਕੀ ਜਾਣਕਾਰੀ ਹੈ?
ਆਪਣੇ ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਡੀਸੀ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਡੇ ਏਰੀਏ ਵਿੱਚ ਜੇ ਕੋਈ ਚਾਈਨਾ ਡੋਰ ਵੇਚਦਾ ਫੜਿਆ ਗਿਆ, ਅਸੀਂ ਉਹਦੇ ਉੱਤੇ ਬਣਦੀਆਂ ਕਾਰਵਾਈਆਂ ਕਰਾਂਗੇ। ਇੱਦਾਂ ਹੀ ਇੱਕ ਬੰਦਾ ਸੀਗਾ ਜੋ ਸਾਡੇ ਕਾਬੂ ਆਇਆ, ਜੋ ਚਾਈਨਾ ਡੋਰ ਵੇਚਦਾ ਪਿਆ ਸੀ, ਉਸ 'ਤੇ ਜੋ ਉਹਦੀ ਬਣਦੀ ਕਾਰਵਾਈ ਸੀ ਕੀਤੀ ਗਈ। ਤੇ ਉਸ ਤੋਂ ਇਸ ਦੇ ਨਾਲ ਮੈਂ ਇਹ ਸੰਦੇਸ਼ਾ ਦੇਣਾ ਚਾਹੁੰਦਾ ਵੀ ਕੋਈ ਵੀ ਬੰਦਾ ਜੇ ਕੋਈ ਇੱਦਾਂ ਦੀ ਕੰਮ ਕਰ ਰਿਹਾ ਹੈ ਤਾਂ ਉਸ ਨੂੰ ਆਪੇ ਬੰਦ ਕਰ ਦੇ, ਨਹੀਂ ਤਾਂ ਫਿਰ ਉਸ 'ਤੇ ਜੋ ਬਣਦੀ ਕਾਰਵਾਈਆਂ ਉਹ ਕੀਤੀਆਂ ਜਾਣਗੀਆਂ ਤੇ ਕਿਸੇ ਨੂੰ ਇਹਦੇ ਵਿੱਚ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਇਹ ਇੱਕ ਬਹੁਤ ਹੀ ਜਾਨਲੇਵਾ ਚੀਜ਼ ਹੈ ਜਿਸ ਦੇ ਛੋਟੇ ਛੋਟੇ ਬੱਚਿਆਂ ਦਾ ਬਹੁਤ ਨੁਕਸਾਨ ਹੁੰਦਾ ਹੈ। ਸੋ ਆਪਣੇ ਘਰਾਂ ਵਿੱਚ ਵੀ ਬੱਚੇ ਹਨ, ਆਪਾਂ ਉਹਨਾਂ ਵੱਲ ਦੇਖਦੇ ਹੋਏ ਇਹ ਚੀਜ਼ਾਂ ਛੱਡ ਦਈਏ। ਇੱਕ ਤਾਂ ਇਹ ਗੈਰ ਕਾਨੂੰਨੀ ਹੈ ਤੇ ਦੂਜਾ ਜਾਨਲੇਵਾ ਨੇ।
ਕੀ ਸਰ ਧਾਰਾ ਲੱਗੀ ਆ ਉਹਦੇ ਖਿਲਾਫ?
ਇਹ 223 BNS ਦੇ ਤਹਿਤ ਇਹਦੇ ਤੇ ਮੁਕੱਦਮਾ ਹੁੰਦਾ ਹੁੰਦਾ, ਉਸ ਦੇ ਤਹਿਤ ਜੋ ਕਾਰਵਾਈ ਹੈ ਉਹਦੀ ਪੂਰੀ ਅਮਲ ਵਿੱਚ ਲਿਆਂਦੀ ਗਈ ਤੇ ਉਹਦੀ ਕਾਰਵਾਈ ਕਰ ਦਿੱਤੀ ਗਈ ਹੈ।
ਸਰ, ਹੋਰ ਵੀ ਪੁੱਛਗਿੱਛ ਵਿੱਚ ਸਾਹਮਣੇ ਆਇਆ ਮਾਮਲਾ ਕੋਈ?
ਪੁੱਛਗਿੱਛ ਦੇ ਵਿੱਚ ਹਾਲੇ ਅਸੀਂ ਗਾਹਾਂ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਨੂੰ ਵੀ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿਨ੍ਹਾਂ ਤੋਂ ਇਹ ਅੱਗੇ ਲੈ ਕੇ ਆਉਂਦੇ ਨੇ ਉਹ ਬੰਦਿਆਂ ਨੂੰ ਵੀ ਅਸੀਂ ਕਾਬੂ ਕਰਕੇ ਮੇਨ ਠੱਲ ਪਾਉਣ ਦੀ ਕੋਸ਼ਿਸ਼ ਕਰਾਂਗੇ।
ਜੋ ਨਾਬਾਲਗ ਬੱਚੇ ਵਾਹਨ ਚਲਾਉਂਦੇ ਆ, ਉਹਨਾਂ ਨੂੰ ਕੀ ਤੁਸੀਂ ਆਦੇਸ਼ ਦਿੰਦੇ ਹੋ?
ਦੇਖੋ ਜੀ, ਜਦੋਂ ਦਾ ਮੈਂ ਇੱਥੇ ਚਾਰਜ ਸਾਂਭਿਆ ਤੇ ਆਲਮੋਸਟ ਮੈਂ ਰੋਜ਼ ਦੇ 8 ਤੋਂ 10 ਚਲਾਨ ਕਰਦਾ ਪਿਆ, ਜਸਟ ਟੂ ਅਵੇਅਰ ਕਿ ਜਿਹੜਾ ਇਹ ਵਾਹੀਕਲ ਆ ਇਹ ਕੋਈ ਆਮ ਚੀਜ਼ ਨਹੀਂ ਹੈਗੀ, ਇਹ ਜ਼ਿੰਦਗੀ ਦਾ ਸਵਾਲ ਹੁੰਦਾ ਇਹਦੇ ਤੇ। ਸੋ ਪੇਰੈਂਟਸ ਨੂੰ ਸਾਰਿਆਂ ਨੂੰ ਮੇਰੀ ਇਹ ਦਰਖਾਸਤ ਆ ਵੀ ਆਪਦੇ ਨਾਬਾਲਗ ਬੱਚੇ ਨੇ ਉਹਨਾਂ ਨੂੰ ਕੋਈ ਮੋਟਰਸਾਈਕਲ ਜਾਂ ਕੋਈ ਕਾਰ ਆਪਦੀ ਨਾ ਦਿੱਤੀ ਜਾਵੇ ਤਾਂ ਕਿ ਕਿਸੇ ਵੱਡੀ ਅਣਹੋਣੀ ਘਟਨਾ ਤੋਂ ਬਚਾਅ ਕਰ ਸਕੀਏ ਆਪਾਂ। ਤੇ ਕਿਸੇ ਨੂੰ ਵੀ ਇੱਥੇ ਬਖਸ਼ਿਆ ਨਹੀਂ ਜਾਊਗਾ, ਜਿਵੇਂ ਕੋਈ ਫੈਂਸੀ ਨੰਬਰ ਪਲੇਟਸ ਜਾਂ ਕਿਸੇ ਬਿਨਾਂ ਡਾਕੂਮੈਂਟਸ ਤੋਂ ਸਾਰਿਆਂ ਦੇ ਚਲਾਨ ਕੀਤੇ ਜਾ ਰਹੇ ਨੇ ਤੇ ਕੀਤੇ ਜਾਣਗੇ।
ਸਰ, ਜੋ ਪਟਾਕੇ ਵਜਾਉਂਦੇ ਨੇ ਮੋਟਰਸਾਈਕਲ ਬੁਲਟ ਦੇ ਜਿੱਦਾਂ ਕੱਢਦੇ ਨੇ, ਉਹਨਾਂ ਬਾਰੇ?
ਮੋਟਰਸਾਈਕਲ ਪਟਾਕੇ ਜਿਹੜੇ ਵਜਾਉਂਦੇ ਨੇ, ਤੁਸੀਂ ਵਾਲਾ ਜ਼ੀਰੋ ਗਰਾਊਂਡ ਲੈਵਲ ਤੇ ਰਿਪੋਰਟ ਲੈ ਕੇ ਦੇਖਿਓ ਤੇ ਆਲਰੇਡੀ ਇੱਥੇ ਠੱਲ ਪਾ ਚੁੱਕੇ ਹਾਂ ਅਸੀਂ ਤੇ ਹੋਰ ਅਸੀਂ ਪ੍ਰੋਪਰ ਠੱਲ ਪਾਵਾਂਗੇ, ਕਿਸੇ ਨੂੰ ਇੱਥੇ ਇਹ ਚੀਜ਼ ਕਰਨ ਨਹੀਂ ਦਿੱਤੀ ਜਾਏਗੀ।
ਇੱਕ ਸਰ, ਬਾਜ਼ਾਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਬਹੁਤ ਆ, ਬਹੁਤ ਦੁਕਾਨਦਾਰਾਂ ਦੇ ਬਹੁਤ ਸਮਾਨ ਬਹੁਤ ਜ਼ਿਆਦਾ ਰੱਖਿਆ ਹੁੰਦਾ, ਰਸਤਾ ਰੋਕਿਆ ਹੁੰਦਾ।
ਬਾਜ਼ਾਰ ਦੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਉਹਦੇ ਵੱਲ ਵੀ ਸਾਡਾ ਧਿਆਨ ਪੂਰਾ ਪੂਰਾ ਜੀ। ਮੈਂ ਆਪ ਵੀ ਜਾ ਕੇ ਫਿਜ਼ੀਕਲੀ ਰਾਊਂਡ ਮਾਰ ਕੇ ਆਇਆ ਇੱਕ ਵਾਰੀ। ਇੱਕ ਵਾਰੀ ਮੈਂ ਵਾਰਨਿੰਗ ਦੇ ਚੁੱਕਿਆ ਸਾਰਿਆਂ ਨੂੰ, ਆਲਮੋਸਟ ਸਾਰਿਆਂ ਨੇ ਆਪਦਾ ਦੁਕਾਨਾਂ ਦੇ ਮੂਹਰੇ ਤੋਂ ਜਿਹੜਾ ਸਮਾਨ ਹੈਗਾ ਚੱਕ ਲਿਆ।
ਤੇ ਅਸੀਂ ਆਉਂਦੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਪੰਚਾਇਤ ਨਾਲ ਰਲ ਕੇ ਉੱਥੇ ਅਫੀਸ਼ੀਅਲ ਕਾਰਵਾਈ ਵੀ ਕਰਾਂਗੇ।